ਕਿਉਂਕਿ ਪਾਤਸ਼ਾਹ ਨੇ ਜ਼ਫਰਨਾਮਾ ਲਿਖਿਆ, ਔਰੰਗਜ਼ੇਬ ਪੜ੍ਹ ਕੇ ਔਰੰਗਾਬਾਦ ਮਰ ਗਿਆ। ਉਸ ਤੋਂ ਬਾਅਦ ਉਹਦੇ ਪੁੱਤਰਾਂ ਵਿੱਚ ਰਾਜ ਦਾ ਰੌਲਾ ਪੈ ਗਿਆ। ਉਹਦੇ ਇੱਕ ਪੁੱਤਰ ਬਹਾਦਰ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਚਿੱਠੀ ਲਿਖ ਕੇ ਘੱਲੀ, ਮਹਾਰਾਜ ਮੇਰੀ ਮਦਦ ਕਰੋ, ਮੇਰੀ ਮਦਦ ਕਰਕੇ ਮੈਨੂੰ ਰਾਜ ਦਿਵਾਓ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਬਹਾਦਰ ਸ਼ਾਹ ਦੀ ਮਦਦ ਕਰਨੀ ਮੰਨ ਲਈ, ਪਰ ਨਾਲ ਮਹਾਰਾਜ ਨੇ ਸੁਨੇਹਾ ਘੱਲਿਆ, ਬਹਾਦਰ ਸ਼ਾਹ ਤੈਨੂੰ ਰਾਜ ਦਵਾ ਦਾਂਗੇ, ਜਦੋਂ ਤੇਰਾ ਰਾਜ ਆ ਗਿਆ ਆ ਚਾਰ ਬੰਦੇ ਬੜੇ ਜ਼ੁਲਮ ਕਰਨ ਵਾਲੇ ਨੇ, ਇਹਨਾਂ ਨੂੰ ਆਪੇ ਹੀ ਸਜ਼ਾ ਦੇ। ਉਹਨੇ ਕਿਹਾ ਮਹਾਰਾਜ ਕੌਣ? ਕਲਗੀਧਰ ਪਾਤਸ਼ਾਹ ਨੇ ਕਿਹਾ ਸਢੌਰੇ ਵਿੱਚ ਇੱਕ ਪੀਰ ਸੀ, ਸਾਡਾ ਪਿਆਰਾ ਮੁਰੀਦ ਸੀ, ਉਹਦਾ ਨਾਮ ਪੀਰ ਬੁੱਧੂ ਸ਼ਾਹ ਹੈ। ਪਾਤਸ਼ਾਹ ਕਹਿੰਦੇ ਉਹਦਾ ਕੋਈ ਦੋਸ਼ ਨਹੀਂ ਸੀ, ਸਿਰਫ ਉਹਦੀ ਸਾਡੀ ਮੁਹੱਬਤ ਇੱਕ ਪਿਆਰ ਸੀ, ਉਹਨੇ ਸਾਡੇ ਪਿਆਰ ਵਿੱਚ ਆਪਣੇ ਪੁੱਤ ਸ਼ਹੀਦ ਕਰਾਏ ਨੇ, ਉਹਦੇ ਦੋ ਪੁੱਤ ਭੰਗਾਣੀ ਦੀ ਜੰਗ ਵਿੱਚ ਸ਼ਹੀਦ ਹੋਏ। ਤੇ ਪਾਤਸ਼ਾਹ ਕਹਿੰਦੇ ਪੀਰ ਬੁੱਧੂ ਸ਼ਾਹ ਦਾ ਕੋਈ ਦੋਸ਼ ਨਹੀਂ ਸੀ, ਪਰ ਪੀਰ ਬੁੱਧੂ ਸ਼ਾਹ ਨੂੰ ਸਢੌਰੇ ਦੇ ਨਵਾਬ ਨੇ ਕਤਲ ਕਰ ਦਿੱਤਾ। ਕਿਉਂ ਕੀਤਾ? ਤੂੰ ਗੁਰੂ ਗੋਬਿੰਦ ਸਿੰਘ ਦਾ ਸਾਥ ਦਿੱਤਾ, ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਪਿਆਰ ਨਿਭਾਇਆ। ਕਹਿੰਦੇ ਪੀਰ ਬੁੱਧੂ ਸ਼ਾਹ ਭਗਤੀ ਕਰਨ ਵਾਲੇ ਨੂੰ ਕਤਲ ਕੀਤਾ, ਸਢੌਰੇ ਦੇ ਨਵਾਬ ਨੂੰ ਸਜ਼ਾ ਦਈ। ਦੂਜਾ, ਸਾਡੇ ਨਿੱਕੇ ਨਿੱਕੇ ਮਾਸੂਮ ਸਾਹਿਬਜ਼ਾਦੇ ਜਿਨ੍ਹਾਂ ਨੇ ਕਦੇ ਕਿਸੇ ਤੇ ਕੋਈ ਹਥਿਆਰ ਨਹੀਂ ਚੁੱਕਿਆ, ਖੇਡਣ ਦੀਆਂ ਉਮਰਾਂ ਸੀ, ਪੌਣੇ ਸੱਤ ਸਾਲ ਪੌਣੇ ਨੌ ਸਾਲ ਦੀ ਉਮਰ ਸੀ, ਸਰਹੰਦ ਦੇ ਨਵਾਬ ਵਜ਼ੀਰ ਖਾਂ ਦੇ ਹੁਕਮ ਨਾਲ ਨੀਹਾਂ ਵਿੱਚ ਚਿਣੇ ਗਏ, ਵਜ਼ੀਰ ਖਾਂ ਨੂੰ ਉਹ ਕਰਮ ਦੀ ਸਜ਼ਾ ਦੇਈ। ਤੀਜਾ, ਦੋ ਬੰਦੇ ਜਲਾਦ ਨੇ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਉਹਨਾਂ ਨੂੰ ਹੁਕਮ ਹੋਇਆ ਸੀ ਸਾਹਿਬਜ਼ਾਦਿਆਂ ਨੂੰ ਕੰਧਾਂ 'ਚ ਚਿਣਨ ਦਾ। ਕਹਿੰਦੇ ਕੰਧਾਂ ਵਿੱਚ ਚਿਣਨਾ ਇੱਥੋਂ ਤੱਕ ਉਹਨਾਂ ਦਾ ਹੁਕਮ ਸੀ ਸਰਕਾਰ ਦਾ, ਪਰ ਉਹਨੇ ਇੱਕ ਬਹੁਤ ਵੱਡਾ ਜ਼ੁਲਮ ਕੀਤਾ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਮੇਰੇ ਪੌਣੇ ਸੱਤ ਸਾਲ ਤੇ ਪੌਣੇ ਨੌ ਸਾਲ ਦੇ ਦੋ ਸਾਹਿਬਜ਼ਾਦੇ ਜਿਨ੍ਹਾਂ ਦੀਆਂ ਖੇਡਣ ਦੀਆਂ ਉਮਰਾਂ ਸੀ, ਉਹਨਾਂ ਦੇ ਗਲ ਉੱਤੇ ਛੁਰਾ ਰੱਖ ਕੇ ਸਾਹ ਵਾਲੀਆਂ ਨਗਰ ਰਸਾਂ ਵੱਢ ਦਿੱਤੀਆਂ। ਜਿਹਨੇ ਸਾਹ ਵਾਲੀਆਂ ਰਗਾਂ ਵੱਢੀਆਂ ਉਹ ਜਲਾਦਾਂ ਨੂੰ ਸਜ਼ਾ ਦੇਈ। ਬਹਾਦਰ ਸ਼ਾਹ ਮੰਨ ਗਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸਿੱਖਾਂ ਦੀ ਫੌਜ ਘੱਲੀ, ਦਿੱਲੀ ਉੱਤੇ ਘਮਸਾਨ ਦਾ ਜੰਗ ਹੋਇਆ। ਜਿੱਤਣ ਤੋਂ ਬਾਅਦ ਬਹਾਦਰ ਸ਼ਾਹ ਨੂੰ ਰਾਜ ਗੱਦੀ ਮਿਲੀ। ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ੁਕਰਾਨਾ ਕੀਤਾ। ਆਗਰੇ ਪਹੁੰਚ ਕੇ ਕਲਗੀਧਰ ਪਾਤਸ਼ਾਹ ਨੰਦੇੜ ਪਹੁੰਚ ਗਏ, ਉਹ ਮਗਰ ਹਜ਼ੂਰ ਸਾਹਿਬ ਗਿਆ ਸ਼ੁਕਰਾਨਾ ਕਰਨ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਬਚਨ ਕੇ ਕਹਿੰਦੇ, ਬਹਾਦਰ ਸ਼ਾਹ ਤੈਨੂੰ ਰਾਜ ਮਿਲਿਆ ਕਈ ਮਹੀਨੇ ਹੋ ਗਏ, ਪਰ ਤੂੰ ਭੁੱਲ ਗਿਆ।
ਤੂੰ ਵਾਅਦਾ ਕੀਤਾ ਸੀ ਰਾਜ ਲੈਣ ਤੋਂ ਬਾਅਦ ਮੈਂ ਇਹ ਚਾਰ ਦੋਸ਼ੀਆਂ ਨੂੰ ਸਜ਼ਾ ਦਵਾਂਗਾ, ਪਰ ਤੂੰ ਭੁੱਲ ਗਿਆ। ਰਾਜੇ ਲੋਕ ਵਾਅਦੇ ਕਰਕੇ ਮੁੱਕਰ ਜਾਂਦੇ ਨੇ, ਇਹ ਕੁਦਰਤੀ ਰਾਜਿਆਂ ਦੇ ਸੁਭਾਅ ਵਿੱਚ ਹੁੰਦਾ ਹੈ। ਬਹਾਦਰ ਸ਼ਾਹ ਚਿੰਤਾ ਵਿੱਚ ਪੈ ਗਿਆ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੱਲੀਂ ਬਾਤੀਂ ਟਾਲ ਕੇ ਆਪਣੇ ਸ਼ਮਿਆਨੇ ਵਿੱਚ ਆ ਗਿਆ। ਉਹਨੇ ਆਪਣੇ ਮੰਤਰੀਆਂ ਨਾਲ ਗੱਲ ਕੀਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਮੈਨੂੰ ਯਾਦ ਕਰਾ ਰਹੇ ਨੇ, ਚਾਰ ਬੰਦਿਆਂ ਨੂੰ ਸਜ਼ਾ ਦੇਣੀ ਬਾਕੀ ਹੈ, ਕੀ ਕਰਨਾ ਚਾਹੀਦਾ ਹੈ? ਉਹਦੇ ਮੰਤਰੀਆਂ ਨੇ ਕਿਹਾ, ਜੀ ਸਢੌਰੇ ਦਾ ਨਵਾਬ, ਸਰਹੰਦ ਦਾ ਨਵਾਬ, ਸਜ਼ਾ ਦੇ ਕੇ ਆਪਾਂ ਲੋਕਾਂ ਨੂੰ ਆਪਣੇ ਖਿਲਾਫ ਥੋੜ੍ਹੀ ਕਰਨਾ ਹੈ, ਸਜ਼ਾ ਦੇ ਕੇ ਆਪਾਂ ਇਸਲਾਮ ਦੇ ਬੰਦੇ ਥੋੜ੍ਹੀ ਮਾਰਨੇ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਕੀਤਾ ਵਾਅਦਾ ਮੁੱਕਰ ਜਾਓ। ਬਹਾਦਰ ਸ਼ਾਹ ਨੇ ਕਿਹਾ, ਮੈਂ ਕਿਵੇਂ ਮੁੱਕਰਾਂ? ਨੀਤੀ ਦੇ ਤਹਿਤ ਤਾਂ ਮੰਤਰੀ ਨੇ ਕਿਹਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੋਈ ਕੀਮਤੀ ਚੀਜ਼ ਭੇਂਟ ਕਰ ਦਿਓ, ਚੁੱਪ ਕਰ ਜਾਣਗੇ। ਕਿਉਂਕਿ ਬੰਦਿਆਂ ਦਾ ਸੁਭਾਅ ਹੁੰਦਾ ਹੈ, ਦੂਜਿਆਂ ਨੂੰ ਖਰੀਦਣ ਲੱਗਿਆਂ ਤਿੰਨ ਚੀਜ਼ਾਂ ਹੁੰਦੀਆਂ ਨੇ, ਸਾਮ, ਦਾਮ, ਦੰਡ, ਭੇਦ। ਇਹ ਨੀਤੀ ਦੀਆਂ ਚਾਰ ਚਾਣਕਿਆ ਨੀਤੀ ਹੈ। ਕਿਸੇ ਨੂੰ ਸ਼ਰਨ ਵਿੱਚ ਲੈ ਕੇ, ਕਿਸੇ ਨੂੰ ਦਾਮ ਪੈਸਾ ਦੇ ਕੇ ਖਰੀਦ ਲਓ। ਬਹਾਦਰ ਸ਼ਾਹ ਨੇ ਸਭ ਤੋਂ ਕੀਮਤੀ ਹੀਰਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੇਟ ਕਰਨ ਵਾਸਤੇ ਨੰਦੇੜ ਸਾਹਿਬ ਪਹੁੰਚ ਗਿਆ। ਪਾਤਸ਼ਾਹ ਉਦੋਂ ਗੋਦਾਵਰੀ ਦੇ ਕੰਢੇ ਬੈਠੇ ਸੀ। ਜਾ ਕੇ ਹੱਥ ਜੋੜ ਕੇ ਨਮਸਕਾਰ ਕੀਤੀ, ਕਹਿੰਦਾ ਮਹਾਰਾਜ ਮੈਂ ਤੁਹਾਨੂੰ ਕੋਈ ਚੀਜ਼ ਭੇਂਟ ਕਰਨੀ ਹੈ। ਪਾਤਸ਼ਾਹ ਕਹਿੰਦੇ ਕੀ ਭੇਂਟ ਕਰਨਾ ਹੈ? ਉਹਨੇ ਅਹਿਲਕਾਰਾਂ ਨੂੰ ਤਾੜੀ ਮਾਰ ਕੇ ਕੋਲ ਬੁਲਾਇਆ, ਥਾਲੀ 'ਚ ਰੱਖ ਕੇ ਹੀਰਾ ਭੇਂਟ ਕੀਤਾ। ਕਹਿੰਦਾ ਮਹਾਰਾਜ ਹੀਰਾ ਵੇਖੋ, ਬੜਾ ਬੇਸ਼ਕੀਮਤੀ ਹੈ। ਸਾਰੀ ਦੁਨੀਆ ਦੀ ਦੌਲਤ ਇੱਕ ਪਾਸੇ, ਹੀਰੇ ਦੀ ਕੀਮਤ ਇੱਕ ਪਾਸੇ, ਇੰਨਾ ਕੀਮਤੀ ਹੀਰਾ ਹੈ, ਪੂਰਾ ਹਿੰਦੁਸਤਾਨ ਦਾ ਖਜ਼ਾਨਾ ਇੱਕ ਪਾਸੇ, ਹੀਰੇ ਦੀ ਕੀਮਤ ਇੱਕ ਪਾਸੇ, ਇੰਨਾ ਕੀਮਤੀ ਹੀਰਾ ਮੈਂ ਤੁਹਾਨੂੰ ਭੇਂਟ ਕਰਨਾ ਹੈ। ਪਤਾ ਕਿਉਂ? ਇੰਨਾ ਕੀਮਤੀ ਹੀਰਾ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਚੁੱਪ ਕਰ ਜਾਣ। ਪਾਤਸ਼ਾਹ ਨੇ ਹੀਰਾ ਹੱਥ ਵਿੱਚ ਚੁੱਕ ਲਿਆ। ਉਸ ਹੀਰੇ ਨੂੰ ਬੜੀ ਗੌਰ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੇਖਿਆ। ਵੇਖ ਕੇ ਪਾਤਸ਼ਾਹ ਹੱਸ ਪਏ, ਕਹਿੰਦੇ ਬਹਾਦਰ ਸ਼ਾਹ ਹੀਰਾ ਵਾਕਈ ਬੜਾ ਕੀਮਤੀ ਹੈ, ਤੇਰਾ ਹੀਰਾ ਵਾਕਈ ਬੇਸ਼ਕੀਮਤੀ ਹੈ। ਇੰਨੀ ਗੱਲ ਕਹਿ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਪਰ ਬਹਾਦਰ ਸ਼ਾਹ ਹੀਰਾ ਜਿੰਨਾ ਮਰਜ਼ੀ ਕੀਮਤੀ ਹੋਵੇ, ਓਏ ਤੇਰਾ ਹੀਰਾ ਗੁਰੂ ਗੋਬਿੰਦ ਸਿੰਘ ਦੀ ਕੀਮਤ ਨਹੀਂ ਪਾ ਸਕਦਾ। ਹੀਰਾ ਜਿੰਨਾ ਮਰਜ਼ੀ ਕੀਮਤੀ ਹੋਵੇ, ਤੂੰ ਹੀਰੇ ਨਾਲ ਗੁਰੂ ਗੋਬਿੰਦ ਸਿੰਘ ਨੂੰ ਖਰੀਦ ਨਹੀਂ ਸਕਦਾ। ਪਾਤਸ਼ਾਹ ਨੇ ਹੀਰਾ ਚੁੱਕਿਆ ਹੋਇਆ ਵਗਦੀ ਨਦੀ ਵਿੱਚ ਸੁੱਟ ਦਿੱਤਾ। ਬਹਾਦਰ ਸ਼ਾਹ ਦਾ ਰੰਗ ਪੀਲਾ ਫਿਰ ਗਿਆ। ਕਹਿੰਦਾ ਮਹਾਰਾਜ ਜੇ ਲੈਣਾ ਨਹੀਂ ਸੀ ਸੁੱਟ ਕਿਉਂ ਦਿੱਤਾ?
ਮਹਾਰਾਜ ਇੰਨਾ ਕੀਮਤੀ ਹੀਰਾ ਪਾਣੀ ਸੁੱਟ ਦਿੱਤਾ। ਦਸਮ ਪਾਤਸ਼ਾਹ ਨਦੀ ਦੇ ਕੰਢੇ ਗਏ। ਪਾਤਸ਼ਾਹ ਨੇ ਕੰਢੇ ਤੋਂ ਚਿੱਟੇ ਰੰਗ ਦੇ ਪੱਥਰਾਂ ਦਾ ਬੁੱਕ ਭਰਿਆ। ਜਦੋਂ ਬਹਾਦਰ ਸ਼ਾਹ ਵੱਲ ਕੀਤਾ, ਕਹਿੰਦੇ ਆ ਫੜ ਆਪਣਾ ਕੀਮਤੀ ਹੀਰਾ, ਇੱਕ ਪਛਾਣ ਲਾ। ਉਹ ਹੱਥ ਵਿੱਚ ਭਰੇ ਹੋਏ ਪੱਥਰ ਕੀਮਤੀ ਹੀਰੇ ਨਜ਼ਰ ਪਏ। ਉਹਨੇ ਕਿਹਾ ਮਹਾਰਾਜ ਇੰਨੇ ਹੀਰੇ? ਪਾਤਸ਼ਾਹ ਕਹਿੰਦੇ ਤੂੰ ਆਪਣਾ ਇੱਕ ਹੀਰਾ ਲੈ ਲਾ, ਬਾਕੀ ਰਹਿਣ ਦੇ। ਪਾਣੀ ਚੋਂ ਭਰੇ ਹੋਏ ਬੁੱਕ ਵਿੱਚੋਂ ਉਹਨੇ ਇੱਕ ਹੀਰਾ ਚੁੱਕਿਆ, ਬਾਕੀ ਪਾਤਸ਼ਾਹ ਨੇ ਵਹਿੰਦੀ ਗੋਦਾਵਰੀ ਵਿੱਚ ਸੁੱਟ ਦਿੱਤੇ। ਸੱਚੇ ਪਾਤਸ਼ਾਹ ਨੂੰ ਹੱਥ ਜੋੜ ਕੇ ਕਹਿੰਦਾ ਮਹਾਰਾਜ ਤੁਹਾਡੇ ਕੋਲ ਇੰਨੇ ਹੀਰੇ ਨੇ, ਤੁਸੀਂ ਤਾਂ ਹੀਰਿਆਂ ਦਾ ਮਹਿਲ ਬਣਾ ਲਓ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਉਹ ਬਹਾਦਰ ਸ਼ਾਹ, ਗੁਰੂ ਗੋਬਿੰਦ ਸਿੰਘ ਹੀਰਿਆਂ ਦਾ ਵਪਾਰੀ ਨਹੀਂ, ਗੁਰੂ ਗੋਬਿੰਦ ਸਿੰਘ ਪ੍ਰੇਮ ਨਾਲ ਭਰੇ ਹਿਰਦਿਆਂ ਦਾ ਵਪਾਰੀ ਹੈ। ਕੋਈ ਪ੍ਰੇਮ ਨਾਲ ਆਵੇ ਗੁਰੂ ਗੋਬਿੰਦ ਸਿੰਘ ਉਹਨੂੰ ਆਪਣਾ ਰੂਪ ਬਣਾ ਲੈਂਦਾ ਹੈ। ਗੁਰੂ ਗੋਬਿੰਦ ਸਿੰਘ ਹੀਰਿਆਂ ਦਾ ਵਪਾਰੀ ਨਹੀਂ ਹੈ। ਕਹਿੰਦੇ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਕੱਚ ਦਾ ਵਪਾਰੀ ਨਹੀਂ, ਗੁਰੂ ਗੋਬਿੰਦ ਸਿੰਘ ਸੱਚ ਦਾ ਵਪਾਰੀ ਹੈ। ਗੁਰੂ ਗੋਬਿੰਦ ਸਿੰਘ ਹੀਰਿਆਂ ਦਾ ਵਪਾਰੀ ਨਹੀਂ, ਪ੍ਰੇਮ ਨਾਲ ਭਰੇ ਹਿਰਦਿਆਂ ਦਾ ਵਪਾਰੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਜਾ ਬਹਾਦਰ ਸ਼ਾਹ ਚਲਾ ਜਾ, ਹੁਣ ਤੇਰੇ ਕੋਲੋਂ ਨਿਆਂ ਦੀ ਕੋਈ ਆਸ ਨਹੀਂ, ਅਸੀਂ ਤੈਨੂੰ ਨਹੀਂ ਕਹਿਣਾ ਉਹਨਾਂ ਨੂੰ ਸਜ਼ਾ ਦੇ। ਹੁਣ ਇੱਦਾਂ ਦਾ ਬੰਦਾ ਅਸੀਂ ਪੰਜਾਬ ਵੱਲ ਘੱਲਾਂਗੇ ਜਿਹੜਾ ਜ਼ੁਲਮ ਕਰਨ ਵਾਲਿਆਂ ਨੂੰ ਲੱਭ ਲੱਭ ਕੇ ਸਜ਼ਾ ਦੇਵੇਗਾ। ਹੁਣ ਪੰਜਾਬ ਦੀ ਧਰਤੀ ਤੇ ਸਾਡਾ ਬੰਦਾ ਬਹਾਦਰ ਸਿੰਘ ਬਣ ਕੇ ਜਾਏ। ਸਾਧ ਸੰਗਤ, ਉਦਣ ਪਾਤਸ਼ਾਹ ਨੇ ਭਾਈ ਗੁਰਬਖਸ਼ ਸਿੰਘ ਮਾਧੋ ਦਾਸ ਵੈਰਾਗੀ ਨੂੰ ਬੰਦਾ ਸਿੰਘ ਬਹਾਦਰ ਬਣਾਇਆ। ਪੰਜ ਸਿੱਖ ਨਾਲ ਘੱਲੇ, ਆਪਣੇ ਤੀਰ ਨਾਲ ਦਿੱਤੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸਭ ਤੋਂ ਪਹਿਲਾਂ ਪੀਰ ਬੁੱਧੂ ਸ਼ਾਹ ਦੇ ਕਾਤਲ ਨੂੰ ਸਜ਼ਾ ਦੇਣੀ ਹੈ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਵੜੇ, ਸਭ ਤੋਂ ਪਹਿਲਾਂ ਸਢੌਰੇ ਦੇ ਨਵਾਬ ਨੂੰ ਸਜ਼ਾ ਦਿੱਤੀ। ਸਭ ਤੋਂ ਪਹਿਲਾਂ ਸਢੌਰਾ ਢਾਇਆ, ਫਿਰ ਸਰਹੰਦ ਦੀ ਇੱਟ ਨਾਲ ਇੱਟ ਵਜਾਈ, ਸਰਹੰਦ ਨੂੰ ਹਲ ਵਾਹ ਕੇ ਗੱਡਿਆਂ ਨਾਲ ਖੋਤਿਆਂ ਨਾਲ ਵਾਹ ਦਿੱਤਾ। ਵਜ਼ੀਰ ਖਾਨ ਨੂੰ ਘੋੜੇ ਪਿੱਛੇ ਬੰਨ੍ਹ ਕੇ ਪੂਰੇ ਸਰਹੰਦ ਵਿੱਚ ਘੁਮਾਇਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਇੱਦਾਂ ਸਾਧ ਸੰਗਤ ਮਾਝੇ ਤੋਂ ਦੁਆਬਾ, ਦੁਆਬਾ ਮਾਝਾ, ਮਾਲਵਾ, ਹਰ ਥਾਂ ਤੇ ਆਪਣਾ ਰਾਜ ਕਾਇਮ ਕੀਤਾ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਮ ਉੱਤੇ, ਗੁਰੂ ਨਾਨਕ ਸਾਹਿਬ ਦੇ ਨਾਮ ਉੱਤੇ ਸਿੱਕਾ ਚਲਾਇਆ। ਜਦੋਂ ਕੋਈ ਪੁੱਛਦਾ ਸੀ ਬੰਦਾ ਸਿੰਘ ਬਹਾਦਰ ਨੂੰ ਇਹ ਰਾਜ ਤੁਹਾਡਾ ਹੈ? ਕਹਿੰਦੇ ਨਹੀਂ, ਇਹ ਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਇਹ ਬਖਸ਼ਿਸ਼ਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ, ਇਹ ਮੇਰੀਆਂ ਨਹੀਂ, ਇਹ ਮੇਰੇ ਗੁਰੂ ਦੀਆਂ ਦਾਤਾਂ ਨੇ। ਸਾਧ ਸੰਗਤ, ਸਿੱਖ ਕਿੰਨਾ ਵੀ ਉੱਚਾ ਪਦਵੀ ਤੇ ਚਲਾ ਜਾਏ, ਜੇ ਯਾਦ ਰੱਖੇ ਮੇਰੇ ਗੁਰੂ ਦੀ ਦਾਤ ਹੈ, ਉਹਦਾ ਲੋਕ ਵੀ ਸੁਖੀ ਹੁੰਦਾ, ਉਹਦਾ ਪਰਲੋਕ ਵੀ ਸੁਹੇਲਾ ਹੁੰਦਾ। ਲੋਕ ਦਾਤਾਂ ਲੈ ਕੇ ਭੁੱਲ ਜਾਂਦੇ ਨੇ।
ਜਦੋਂ ਵੋਟਾਂ 'ਚ ਖੜਨਾ ਹੁੰਦਾ ਉਦੋਂ ਅਰਦਾਸ ਗੁਰਦੁਆਰੇ ਕਰਾਉਂਦੇ ਨੇ, ਜਦੋਂ ਜਿੱਤ ਜਾਣ ਉਦੋਂ ਫਿਰ ਗਲਾਂ 'ਚ ਹਾਰ ਪਾਉਣਗੇ, ਢੋਲ ਵੱਜਣਗੇ, ਸ਼ਰਾਬਾਂ ਲਿਆਓ ਚੁੱਕ ਕੇ ਲੋਕਾਂ ਨੂੰ ਵਰਤਾਓ, ਉਦੋਂ ਫਿਰ ਰੱਬ ਕਿੱਧਰ ਗਿਆ? ਸਾਧ ਸੰਗਤ, ਦਾਤਾਂ ਲੈ ਕੇ ਲੋਕ ਭੁੱਲ ਜਾਂਦੇ ਨੇ, ਉਹ ਦਾਤਾਂ ਬਹੁਤੀ ਦੇਰ ਕੋਲ ਨਹੀਂ ਰਹਿੰਦੀਆਂ। ਦੁਨੀਆ ਵਿੱਚ ਸਰੀਰ ਵਿੱਚ ਰਹਿੰਦੇ ਉਹਨਾਂ ਦੀ ਵਡਿਆਈ ਮੁੱਕ ਜਾਂਦੀ ਹੈ। ਜਿਨ੍ਹਾਂ ਦੀ ਵਡਿਆਈ ਸਰੀਰ ਮਰਨ ਤੋਂ ਬਾਅਦ ਵੀ ਰਹਿੰਦੀ ਹੈ, ਉਹ ਪਤਾ ਕਿਉਂ? ਉਨੀ ਵਡਿਆਈਆਂ ਲੈ ਕੇ ਵੀ ਗੁਰੂ ਨੂੰ ਯਾਦ ਰੱਖਿਆ, ਉਨੀ ਰਾਜ ਲੈ ਕੇ ਵੀ ਕਿਹਾ ਪਾਤਸ਼ਾਹ ਇਹ ਸਾਡੀ ਵਡਿਆਈ ਨਹੀਂ, ਹੇ ਗੁਰੂ ਨਾਨਕ ਇਹ ਤੇਰੀ ਵਡਿਆਈ ਹੈ। ਸਭ ਕੁਝ ਲੈ ਕੇ ਵੀ ਕਿਹਾ ਤੁਧ ਆਗੈ ਅਰਦਾਸ ਹਮਾਰੀ, ਪੜੋ ਜੀਉ ਪਿੰਡ ਸਭ ਤੇਰਾ।